ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਾਣਾ ਨਾਲੇ ਕਰਤਾਰਪੁਰ ਸਾਹਿਬ, ਨਾਲੇ ਬਾਰਿਸ਼ ਹੋਈ, ਨਾਲੇ ਤੁਹਾਨੂੰ ਵੀ ਦਿਖਾਉਂਦੇ ਹਾਂ।
ਆ ਤੁਹਾਨੂੰ ਆਵਾਜ਼ ਸੁਣਦੀ ਹੋਣੀ ਕਿੰਨੀ ਬਾਰਿਸ਼ ਹੋਣ ਡਈ ਤੇਜ਼ ਆਵੇ। ਆ ਸੁੱਕਾ ਪਿਆ ਸੀ ਅੱਜ ਪਾਣੀ ਵੇਖੋ ਹੁਣ ਤੇ ਹੈਂ। ਆ ਰੋਡ ਤੇ ਵੀ ਵਿਖਾਉਂਦੇ ਆ ਆ ਕਿੱਦਾਂ ਪਾਣੀ। ਇੱਧਰ ਪਾਣੀ ਵੇਖਣ ਆਏ ਸੀ। ਸਿਰ ਤੇ ਛਤਰੀ, ਛਤਰੀ ਦੇ ਕਿੱਦਾਂ ਆਵਾਜ਼ ਆਉਂਦੀ ਆਵੇ ਪਾਣੀ ਪਾਣੀ। ਆ ਜੀਰੀਆਂ ਸਾਰੀਆਂ ਸੁੱਕੀਆਂ ਪਈਆਂ ਆ ਜਿਹੜੀਆਂ ਇਹਨਾਂ 'ਚ ਬੂਟੀ ਹੋਈ ਤੇ ਇਹਨਾਂ ਨੂੰ ਨਾ ਸਪਰੇਅ ਕਰਨੀ ਤੇ ਸੁਕਾਇਆ ਸੀ ਤੇ ਦੇਖ ਲਓ ਭਰ ਗਈਆਂ ਨੇ ਹੁਣ। ਇੰਨਾ ਪਾਣੀ ਆ, ਮੀਂਹ ਬਾਰਿਸ਼ ਹੋ ਰਹੀ ਹੈ। ਪਰਸੋਂ ਵੀ ਕੱਲ ਪਰਸੋਂ ਵੀ ਹੋ ਗਈ ਸੀ ਤੇ ਅੱਜ ਵੀ ਹੋ ਗਈ। ਕੱਲ ਨਹੀਂ ਹੋਈ, ਕੱਲ ਪਰਸੋਂ ਹੋ ਗਈ ਸੀ। ਆਹ ਹੁਣ ਵੇਖੋ ਤੁਸੀਂ ਕਿੱਦਾਂ ਪਾਣੀ ਪਾਣੀ ਹੋਇਆ ਪਿਆ। ਤੇ ਸਾਰੇ ਥਾਂ ਸੁੱਕੇ ਪਏ ਸੀ ਇੱਕ ਹਿਸਾਬ ਦੇ ਜੀਰੀਆਂ, ਜਿਵੇਂ ਲਾਈਟ ਆਉਂਦੀ ਆ ਹਨਾ, ਉਸ ਹਿਸਾਬ ਨਾਲ ਦੇਖ ਲਓ ਤੁਸੀਂ ਹੁਣ ਕਿਵੇਂ ਪਾਣੀ ਚੱਲੀ ਜਾਂਦਾ। ਤੇ ਸੁੱਕਾ ਪਿਆ ਸੀ ਸਾਰਾ ਕੁਛ। ਆ ਬਾਈ ਦਾ ਥਾਂ ਵੀ ਸੁੱਕਾ ਸੀ, ਭਰ ਗਿਆ ਨਾ। ਮੈਂ ਨਾ ਇੱਕ ਦਿਨ ਛੱਡ ਕੇ ਤੀਏ ਦਿਨ ਪੈ ਜਾ ਕਰੇ, ਕੋਈ ਚੱਕਰ ਨਹੀਂ। ਕੱਲ ਬਾਈ ਜੀ ਗਰਮੀ ਬਹੁਤ ਸੀ ਤੇ ਤੁਹਾਨੂੰ ਆਵਾਜ਼ ਸੁਣੀ ਜਾਂਦੀ ਹੋਣੀ, ਦੇਖੋ ਕਿਵੇਂ ਸਰਾਟੇ ਆਈ। ਹਾਂ ਤੇ ਪਾਣੀ ਦੇਖਣ ਆਏ ਸੀ, ਮੈਂ ਕਿਹਾ ਹੋਰ ਨਾ ਖਲਾ ਟੁੱਟ ਜੇ। ਹੂੰ ਤੇ ਦੇਖ ਲਓ ਬਾਰਿਸ਼ ਦਾ ਨਜ਼ਾਰਾ ਐ ਹੋਈ ਜਾਂਦੀ ਆ। ਹੂੰ ਕੱਲ ਤਾਂ ਇਵੇਂ ਗਰਮੀ ਸੀ ਕਿ ਪੱਖਿਆਂ ਮੂਹਰੇ ਵੀ ਮੁੜ ਪਸੀਨਾ ਆਈ ਜਾਂਦਾ ਸੀ। ਹਾਂ ਹਾਂ ਏਸੀ ਨਾਲ ਥੋੜਾ ਬਹੁਤਾ ਹੁੰਦਾ ਸੀ। ਦੇਖੋ ਕਿਵੇਂ ਪਾਣੀ ਚੱਲੀ ਜਾਂਦਾ। ਤੇ ਸ਼ੁਕਰ ਆ ਇਧਰੋਂ ਆਈ ਸੀ ਨਡਾਲਾ ਸਾਈਡ ਤੋਂ, ਜਿੱਧਰ ਪਾਰ ਵਾਲੇ ਖੇਤ ਆ। ਆ ਦੇਖੋ ਰੋਡ ਤੇ ਕਿਵੇਂ ਪਾਣੀ ਖੜਿਆ ਪਿਆ, ਕਿਵੇਂ ਪੈ ਰਹੀ ਬਾਰਿਸ਼ ਦੇਖ ਰਹੀ ਹੋਣੀ ਤੁਹਾਨੂੰ। ਆਵੇ ਇੰਨੀ ਤੇਜ਼ ਬਾਰਿਸ਼ ਹੋ ਰਹੀ ਹੈ। ਆਵੇ ਸਾਰਿਆਂ ਦੇ ਕੰਨੀਓਂ ਰੱਬ ਪਾਵੇ, ਕਿਉਂਕਿ ਚੱਲ ਥੋੜਾ ਬਹੁਤਾ ਤਾਂ ਫਰਕ ਪਊਗਾ ਹੀ ਪਾਣੀ ਦਾ। ਜੀਰੀਆਂ ਨਾਲ ਇਹਦੇ ਨਾਲ ਜਿਹੜੀ ਪੱਤਾ ਪੁੱਤਾ ਲਪੇਟ ਕਈਆਂ ਦੇ ਪਈ ਆ, ਉਹ ਹਟ ਜੂਗੀ। ਤੇ ਦੂਆ ਜਿਹੜੇ ਉਹ ਆ ਕਰਤੀ ਬਾਬੇ ਨੇ ਕਿਰਪਾ ਕਿ ਨਹੀਂ, ਦੇਖ ਲਓ ਐਦਾਂ ਕਰਦਾ। ਕਈ ਵਾਰ ਤਾਂ ਤਰਸਾਉਂਦਾ, ਤਾਂ ਪਾਉਂਦਾ ਨਹੀਂ ਜਲਦੀ, ਨਹੀਂ ਤਾਂ ਕਈ ਵਾਰ ਛੇਤੀ ਉਹ ਕਰ ਦਿੰਦਾ। ਆਹ ਜੀਰੀਆਂ ਸਾਰੀਆਂ ਸੁੱਕੀਆਂ ਪਈਆਂ, ਉਹ ਦੇਖ ਲਓ ਪਾਣੀ ਪਾਣੀ ਹੋਇਆ ਪਿਆ ਚਾਰ ਚੁਫੇਰੇ। ਹੈਂ, ਕਿੰਨੀ ਕਿਰਪਾ ਮਾਲਕ ਦੀ। ਹੂੰ। ਉਹਦੇ ਘਰ 'ਚ ਦੇਰ ਆ, ਅੰਧੇਰ ਨਹੀਂ ਆ। ਹਾਂ, ਤੇ ਸੋ ਚਲੋ ਵਧੀਆ, ਸਾਡੇ ਕੰਨੀਓਂ ਤਾਂ ਪੈ ਗਈ, ਬਾਬਾ ਸਾਰੇ ਕੰਨੀਓਂ ਪਾਏ। ਹਾਂ, ਦੇਖ ਲਓ ਕਿਵੇਂ ਹੋਈ ਜਾਂਦੀ ਪਾਣੀ, ਦੇਖੋ ਤੁਸੀਂ ਰੋਡ ਤੇ ਕਿਵੇਂ ਖੜਾ ਜਾਂਦਾ ਭੱਜਾ, ਐਂ ਜਾਂਦਾ ਜਿਵੇਂ ਪਿੱਛੋਂ ਨਹਿਰ ਵੱਢੀ ਹੋਵੇ। ਹੈਂ, ਜਿਹੜੇ ਵੀਰ ਚੈਨਲ ਤੇ ਨਵੇਂ ਆ ਜਰੂਰ ਸਬਸਕ੍ਰਾਈਬ ਕਰ ਲਿਓ। ਚਲੋ ਜੀਰੀਆਂ ਦਾ ਜਿਨ੍ਹਾਂ ਦੇ ਪੱਤਾ ਲਪੇਟਦਾ ਜਾਂ ਕੋਈ ਹੋਰ ਰੋਗ ਸੀ, ਉਹ ਫ ਪੈ ਜੂ ਫਰਕ ਗਰਮੀ ਨਾਲ, ਜਿੱਦਾਂ ਖੱਟੇ ਜਿਹੇ ਪੱਟੇ ਹੋਏ ਸੀ, ਆਹ ਵੇ ਹੋਏ ਆ ਜੀਰੀਆਂ ਦੇ ਖੱਟੇ ਪੱਤੇ, ਗਰਮੀ ਨਾਲ ਹੀ ਹੋਏ ਸੀ, ਇਹਨਾਂ ਦਾ ਫਰਕ ਪੈ ਜੂ ਹੁਣ, ਹਨਾ, ਫਾਇਦਾ ਹੋ ਜੂ ਹੁਣ, ਵਧੀਆ ਹੋ ਗਿਆ ਚਾਹੀਦਾ, ਹਨਾ। ਤੇ ਅੱਜ ਮੋਟਰ ਵੈਸੇ ਚਲਾਈ ਸੀ ਤੇ ਫਿਰ ਬਾਰਿਸ਼ ਆ ਗਈ, ਉਹਦਾ ਕਰਕੇ ਫਿਰ ਬੰਦ ਕਰਤੀ। ਤੇ ਹੁਣ ਲੋੜ ਹੀ ਨਹੀਂ ਪੈਣੀ ਦੋ ਦਿਨ ਕਾਫੀ ਪੈ ਚੱਲੀ ਆ, ਹੁਣ ਹੋ ਹੀ ਚੱਲਿਆ ਟਾਈਮ ਇਹਨੂੰ ਪੰਦਰਾਂ ਮਿੰਟ, ਪੰਦਰਾਂ ਮਿੰਟ ਵੀਹ ਹੋ ਚੱਲੇ, ਅਜੇ ਵੀ ਚੱਲ ਪਈ ਜਾਂਦੀ ਆ, ਹਨਾ। ਤੇ ਦੇਖ ਲਓ ਫਿਰ ਪਰਮਾਤਮਾ ਦੇ ਰੰਗ, ਚੱਲ ਵਧੀਆ ਹੋ ਗਿਆ। ਜਿੱਥੇ ਨਹੀਂ ਪਈ ਜਿਹੜੇ ਵੀਰਾਂ ਦੇ ਮਾਲਕ ਉਹਨਾਂ ਦੇ ਵੀ ਪਾਵੇ। ਆਹ ਦੇਖੋ ਪਾਣੀ ਪਾਣੀ ਕਿਵੇਂ ਹੋਇਆ ਪਿਆ ਹੈਂ। ਚਲੋ ਸ਼ੁਕਰ ਆ ਪਰਮਾਤਮਾ ਦਾ। ਤੇ ਚਲੋ ਵਧੀਆ ਵਾ। ਤੇ ਆਪਾਂ ਖੜੇ ਸੀ, ਰੇਨਕੋਟ ਪਾਇਆ ਸੀ ਉੱਤੇ। ਤੇ ਆਹ ਦੇਖੋ ਕਿਵੇਂ ਪਾਣੀ ਜਾਂਦਾ ਕਿ ਨਹੀਂ ਨੀ। ਚੱਲ ਵਧੀਆ, ਜਾਨਵਰਾਂ ਦਾ ਵੀ ਔਖਾ ਹੋਇਆ ਸੀ ਗਰਮੀ ਨਾਲ, ਤੇ ਵਧੀਆ ਹੋ ਗਿਆ ਹੁਣ। ਜਾਨਵਰ ਵੀ ਬਾਹਲੇ ਔਖੇ ਸੀ, ਪਸ਼ੂਆਂ ਨੂੰ ਮੱਖ ਬਾਹਲੀ ਲੜਦੀ ਸੀ ਤੇ ਦੂਆ ਕੀ ਕਹਿੰਦੇ ਉਹਨੂੰ, ਜਿੱਦਾਂ ਜਾਨਵਰ ਸਾਰੇ ਹੀ ਗਰਮੀ ਤੋਂ ਗਰਮੀ ਦੇ ਨਾਲ ਸਾਰਿਆਂ ਦਾ ਔਖਾ ਸੀ। ਚਲੋ ਵਧੀਆ ਹੋ ਗਿਆ, ਪਰਮਾਤਮਾ ਨੇ ਪਾਤੀ ਬਾਰਿਸ਼, ਹਨਾ।
ਵਧੀਆ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵਲੌਗ ਪੂਰਾ ਦੇਖਿਆ ਕਰੋ, ਸਕਿਪ ਨਹੀਂ ਕਰਨਾ। ਨਵੇਂ ਨਵੇਂ ਤੋਂ ਨਵੇਂ ਵਲੌਗ ਲੈ ਕੇ ਆਉਂਦੇ ਰਿਹਾ ਕਰਾਂਗੇ। ਇੱਥੇ ਤੁਹਾਡਾ ਆਪਣਾ ਚੈਨਲ ਆ, ਹਨਾ। ਜੀਰੀਆਂ ਤਕਰੀਬਨ ਮਾਲਕ ਦੀ ਕਿਰਪਾ ਨਾਲ ਸਾਰਿਆਂ ਦੀਆਂ ਇਸ ਵੇਲੇ ਵਧੀਆ ਨੇ ਤੇ ਚਲੋ ਪਰਮਾਤਮਾ ਝਾੜ ਵੀ ਵਧੀਆ ਦੇਵੇ, ਕਿਉਂਕਿ ਠੀਕ ਹੈ ਨਹੀਂ ਮਿਹਨਤ ਕਰੀ ਸਾਰਿਆਂ ਨੇ, ਹਨਾ।
ਆ ਕਰਤਾਰਪੁਰ ਸਾਹਿਬ ਆਏ, ਇੱਥੇ ਅੱਜ ਛੇਵੀਂ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ 'ਚ ਮੇਲਾ ਲੱਗਿਆ ਸੀ, ਇੱਥੇ ਆਏ ਸੀ। ਗਰਮੀ ਬਹੁਤ ਆ ਬਾਈ ਅੱਜ ਵੀ। ਹਾਂ, ਤੇ ਦਰਸ਼ਨ ਕਰਨ ਆਏ ਹਾਂ। ਆਹ ਸੰਗਤਾਂ ਪਹੁੰਚ ਰਹੀਆਂ ਵਾ ਸ਼ਾਮ ਦੇ ਟਾਈਮ ਵੀ, ਸਵੇਰ ਤੋਂ ਲੱਗੀਆਂ ਹੋਈਆਂ। ਕੱਲ੍ਹ ਬਾਰਿਸ਼ ਹੋਈ ਸੀ, ਅੱਜ ਵੀ, ਪਰ ਫਿਰ ਬਾਰਿਸ਼ ਹੋਣ ਦੇ ਕਾਰਨ ਵੀ ਅੱਜ ਗਰਮੀ ਆ। ਤੇ ਹੋਰ ਵੀ ਨਾਲ ਦੇ ਆਏ ਆ, ਉਹਨਾਂ ਨੂੰ ਕੀਤਾ ਫੋਨ, ਪਤਾ ਨਹੀਂ ਕਿੱਥੇ ਆ। ਹਾਂ, ਇੱਧਰ ਗੁਰੂ ਕੀਆਂ ਫੋ ਗੁਰੂ ਕੀਆਂ ਸੰਗਤਾਂ ਦਰਸ਼ਨਾਂ ਨੂੰ ਪਹੁੰਚ ਰਹੀਆਂ ਨੇ, ਲੰਗਰ ਛਕ ਰਹੀਆਂ ਨੇ ਸੰਗਤਾਂ ਤੇ ਢਾਡੀ ਜਥੇ ਲੱਗੇ ਨੇ, ਕਵੀਸ਼ਰੀ ਜਥੇ। ਤੇ ਆਵੇ ਇੱਧਰ ਤੇ ਗੁਰੂ ਕੀਆਂ ਸੰਗਤਾਂ 'ਚ ਉਤਸ਼ਾਹ ਵਾ ਗੁਰੂ ਪ੍ਰਤੀ। ਇਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਥਾਨ ਵਾ, ਜਿਹੜਾ ਨਗਰ ਕਰਤਾਰਪੁਰ ਦੇ ਵਿੱਚ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਦਾ ਤੇ ਆਵੇ ਗਰਮੀ ਆ। ਦੂਜਿਆਂ ਨੂੰ ਵੀ ਫੋਨ ਕੀਤਾ ਕਿ ਆਓ। ਤੇ ਅਜੇ ਅੱਜ ਘੋੜ ਦੌੜ ਦਾ ਪਤਾ ਨਹੀਂ ਹੋਵੇਗਾ ਨਾ, ਕਿਉਂਕਿ ਕੱਲ੍ਹ ਮੀਂਹ ਬਾਰਿਸ਼ ਹੋ ਗਈ ਸੀ ਨਾ ਤੇ ਜਗ੍ਹਾ ਗਿੱਲੀਆਂ ਵਾ ਖੇਤ, ਹੈਂ, ਜਿੱਥੇ ਹੋਣੀ ਸੀ ਜਗ੍ਹਾ ਗਿੱਲੀ ਆ, ਉਹਦੇ ਕਾਰਨ ਫਿਰ ਤੁਹਾਨੂੰ ਪਤਾ ਹੀ ਆ, ਕਿਉਂਕਿ ਜਦੋਂ ਬਾਰਿਸ਼ ਹੋ ਜਾਵੇ ਫਿਰ ਜਗ੍ਹਾ ਗਿੱਲੀ ਹੋ ਜਾਵੇ ਫਿਰ। ਤੇ ਤੇ ਗਰਮੀ ਬਹੁਤ ਆ ਬਾਈ ਜੀ ਅੱਜ, ਗਰਮੀ ਵਾਲੇ ਤਾਂ ਰਿਕਾਰਡ ਹੀ ਟੁੱਟੇ ਪਏ ਨੇ। ਜਿੰਨੀ ਗਰਮੀ ਬਾਰਿਸ਼ ਪੈਂਦੀ ਜੇ ਵੱਧ ਤੋਂ ਵੱਧ ਹੀ ਗਰਮੀ ਹੁੰਦੀ ਆ, ਘੱਟ ਨਹੀਂ ਹੁੰਦੀ। ਸਾਜਨ ਕਿੱਥੇ ਰਹਿ ਗਿਆ? ਤੇ ਚਲੋ ਸੰਗਤਾਂ ਪਹੁੰਚ ਰਹੀਆਂ, ਗੁਰੂ ਕਾ ਕੀਰਤਨ ਸੁਣ ਰਹੀਆਂ, ਇੱਕ ਕਥਾ ਸੁਣ ਰਹੀਆਂ, ਕਵਿਸ਼ਰੀ ਸੁਣਦੀਆਂ ਪਈਆਂ ਨੇ। ਹਾਂ, ਤੇ ਤੇ ਗੁਰੂ ਕੇ ਜਥੇ ਲੱਗੇ ਹੋਏ ਨੇ, ਗੁਰੂ ਕੀ ਗੁਰਬਾਣੀ ਦਾ ਜਸ ਗਾ ਰਹੇ ਨੇ। ਤੇ ਜਿਹੜੇ ਵੀਰ ਚੈਨਲ ਤੇ ਨਵੇਂ, ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ। ਤੇ ਗੁਰੂ ਜੀ ਕਾ ਖਾਲਸਾ, ਗੁਰੂ ਜੀ ਕੀ ਫਤਿਹ। ਤੇ ਆ ਹੋਰ ਵੀ ਆ ਰਹੇ। ਉਹ ਕਿੱਥੇ ਰਹਿ ਗਿਆ ਸਾਜਨ? ਉਧਰੋਂ ਆ ਨਹੀਂ ਰਿਹਾ।
ਅੱਜ ਵਾਲਾ ਵਲੌਗ ਇੱਥੇ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।